ਇਲੈਕਸ਼ਨਾਂ ਤਾਂ ਆਉਣੀਆਂ ਹੀ ਆ, ਇਹ ਵੀ ਸੀ ਵੀ ਕੌਂਸਲਰ ਦੀਆਂ ਆਉਂਦੀਆਂ, ਪਾਰਲੀਮੈਂਟ ਦੀਆਂ ਆਉਂਦੀਆਂ, ਕਿਹੜੀ ਇਲੈਕਸ਼ਨਾਂ ਤਾਂ ਆਉਣੀਆਂ ਹੀ ਆਉਣੀਆਂ। ਉਹਦੀ ਤਿਆਰੀ ਤਾਂ ਅਸੀਂ ਹਰ ਵਕਤ ਅਸੀਂ ਇਲੈਕਸ਼ਨ ਲਈ ਤਿਆਰ ਆ।
ਤਿਆਰੀਆਂ ਸ਼ੁਰੂ ਹੋ
ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠਜੋੜ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ, ਔਰ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ। ਜਿਹੜਾ ਉਹ ਮੈਨੀਫੈਸਟੋ ਆ, ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ ਜੀ? ਜਿਹੜਾ ਬਾਈ ਚ ਸਾਡੇ ਤੇ ਸੀ ਚੀਜ਼ਾਂ, ਅੱਜ ਉਹਨਾਂ ਤੇ ਆ। ਅਸੀਂ ਨਹੀਂ ਕੁਝ ਕਰ ਸਕੇ ਤੇ ਪਰ ਹੁਣ ਰਾਜੋਆਣਾ ਕਿਉਂ ਨਹੀਂ ਬਹਿੰਦਾ ਭੁੱਖ ਹੜਤਾਲ ਤੇ? ਜਿਹੜਾ ਮਾਰਦਾ ਸੀ ਵੱਡੀਆਂ ਵੱਡੀਆਂ ਧਮਕੀਆਂ, ਦਬਕੇ ਮਾਰਦਾ ਸੀ, ਹੁਣ ਬਹਿ ਜੇ ਭੁੱਖ ਹੜਤਾਲ ਤੇ, ਇਹਨਾਂ ਤੋਂ ਤਾਂ ਕੁਝ ਹੋਇਆ ਨਾ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਦਿਆਂ ਸਾਫ਼ ਕਰ ਦਿੱਤਾ ਹੈ ਕਿ Aam admi party punjab ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣਾਂ ਲੜੇਗੀ। ਇਹ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਜਦੋਂ ਲੁਧਿਆਣਾ ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੀ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਕੋਈ ਗੱਠਜੋੜ ਨਹੀਂ ਹੈ ਅਤੇ ਉਹ ਵੀ ਇਕੱਲਿਆਂ ਚੋਣਾਂ ਲੜਨਗੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਹਾਈ ਕਮਾਨ ਨੂੰ ਵੀ ਇਹ ਸਾਫ਼ ਕਹਿ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਇਕੱਲਿਆਂ ਹੀ ਚੋਣਾਂ ਲੜੇਗੀ। ਇਸ ਤੋਂ ਇਲਾਵਾ ਜਿੱਥੇ ਉਹਨਾਂ ਕਿਹਾ ਕਿ ਆਪਣੇ ਚੋਣ ਮਨੋਰਥ ਪੱਤਰ ਦੇ ਵਾਅਦਿਆਂ ਨੂੰ ਲੈ ਕੇ ਵਰਕਰਾਂ ਦੇ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਤਾਂ ਉੱਥੇ ਹੀ ਉਹਨਾਂ ਵੱਖ-ਵੱਖ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਹੈ।
ਅੱਛਾ, ਇੰਡੀਆ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਸੀ। ਅੱਜ ਅ, ਲੁਧਿਆਣਾ ਅ, ਪੰਜਾਬ ਦੇ ਜਿਹੜੇ ਸੀਐਮ ਹੈਗੇ ਨੇ, ਉਹਨਾਂ ਨੇ ਸਾਫ਼ ਕਲੀਅਰ ਕਰਤਾ ਵਾ ਕਿ ਅਸੀਂ ਸਾਰੀ ਦੀ ਸਾਰੀ ਸੀਟਾਂ ਦੇ ਉੱਤੇ ਆਪਣੇ ਜਿਹੜੇ ਨੇ ਕੈਂਡੀਡੇਟ ਖੜੇ ਕਰਾਂਗੇ।
ਤੇ ਸਾਡੀ ਕੀ
ਤਾਂ it mean it means ਕਿ ਗੱਠਜੋੜ ਪੰਜਾਬ 'ਚ ਨਹੀਂ ਹੋ ਰਿਹਾ।
ਨਹੀਂ, ਸਾਡੀ ਕੀ ਜਾਨ ਨਿਕਲਦੀ ਆ ਉਹਨਾਂ ਬਗੈਰ? ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ, ਔਰ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ, ਇਲੈਕਸ਼ਨ ਲੜਨ ਨੂੰ ਕਦੇ ਵੀ ਨਹੀਂ ਕਿਹਾ। ਨਾਲੇ ਨਾ ਸਾਡਾ ਇੱਕ ਵਰਕਰ ਦੇ ਵੱਲੋਂ ਇੱਕ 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 ਵਰਕਰ ਦੇ ਵੱਲੋਂ ਇਹ ਆਵਾਜ਼ ਸੀਗੀ ਬਈ ਅਸੀਂ ਯਾਰ ਇਹ ਜਿਹੜਾ ਝੂਠ ਬੋਲ ਕੇ ਵਾਅਦੇ ਕਰਕੇ ਗਏ ਨੇ, ਟੋਟਲ ਤਾਂ ਜਿਹੜਾ ਉਹ ਮੈਨੀਫੈਸਟੋ ਆ ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ ਜੀ? ਜਿਹੜਾ ਬਾਈ ਚ ਸਾਡੇ ਤੇ ਸੀ ਚੀਜ਼ਾਂ, ਅੱਜ ਉਹਨਾਂ ਤੇ ਆ। ਅਸੀਂ ਤਾਂ ਸਮਾਂ ਤੇ ਅੱਜ ਅੱਜ ਮਤਲਬ ਫ੍ਰੀ ਹੈਂਡ ਆ ਸਾਡੇ ਕੋਲ।
ਕਹਿ ਸਕਦੇ ਫਿਰ ਹਵਾ 'ਚ ਹੀ ਸੀਗਾ ਸਾਰਾ ਗੱਠਜੋੜ।
ਨਹੀਂ ਨਹੀਂ ਨਹੀਂ, ਗੱਠਜੋੜ ਗੱਠਜੋੜ ਕਦੇ ਵੀ ਸੀਟਾਂ ਦੇ ਇਲੈਕਸ਼ਨਾਂ ਤੇ ਨਹੀਂ ਸੀ।
ਕੱਟ ਲਾ।
ਗੱਠਜੋੜ ਸਿਰਫ ਇੰਡੀਆ ਅਲਾਇੰਸ ਪਾਰਲੀਮੈਂਟ ਦੇ ਵਿੱਚ ਜਦੋਂ ਹੁਣ ਵੀ ਸੈਸ਼ਨ ਹੋਏਗਾ, ਅਸੀਂ ਜਿਹੜਾ ਅੰਦਰ ਲੜਾਈ ਲੜਾਂਗੇ ਉਹ ਹਰ ਜਗ੍ਹਾ ਹੀ ਕਿਤੇ ਆਪੋਜੀਸ਼ਨ ਪਾਰਟੀਆਂ ਉਹ ਇੰਡੀਆ ਅਲਾਇੰਸ ਇਕੱਠਾ ਹੋ ਕੇ ਅੰਦਰ ਜਾ ਕੇ ਮੁੱਦਿਆਂ ਦੀ, ਲੋਕਾਂ ਦੇ ਮੁੱਦਿਆਂ ਤੇ, ਕਿਉਂਕਿ ਪਾਰਟੀਆਂ ਕਮਜ਼ੋਰ ਨੇ ਥੋੜੀਆਂ, ਕਿਸੇ ਦੇ ਦੋ ਨੇ, ਕਿਸੇ ਦੇ ਇੱਕ ਨੇ, ਕਿਸੇ ਦੇ ਚਾਰ ਨੇ।
ਨਹੀਂ, ਕਿਹਾ ਜਾ ਰਿਹਾ ਸੀ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਟਿਕਟਾਂ ਜਿਹੜੀਆਂ ਉਹ ਵੰਡੀਆਂ ਜਾ ਰਹੀਆਂ ਨੇ, ਉਮੀਦਵਾਰ ਜਿਹੜੇ ਜਿੱਦਾਂ ਤੇਰਾਂ ਸੀਗੇ ਵੀ ਛੇ ਤੇ ਸੱਤ ਦੀ ਜਿਹੜੀ ਗੱਲਬਾਤ।
ਨਹੀਂ ਨਹੀਂ ਨਹੀਂ, ਕਦੇ ਵੀ। ਦੇਖੋ, ਇੱਕ ਕਲੀਅਰ ਕਲੈਰਿਟੀ ਤੁਹਾਨੂੰ ਸਾਡੇ ਪ੍ਰਧਾਨ ਪੀਸੀਸੀ ਹਮੇਸ਼ਾ ਕਹਿੰਦੇ ਰਹੇ ਆ, ਹਮੇਸ਼ਾ ਤੁਹਾਨੂੰ ਸਾਡੇ ਜਿਹੜੇ ਜਿਹੜੇ ਸੀ ਐਲ ਪੀ ਲੀਡਰ ਉਹ ਕਹਿੰਦੇ ਰਹੇ ਨੇ। ਪਾਰਟੀ ਨੇ ਤਾਂ ਇੱਕ ਲਾਈਨ 'ਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਸਾਰੇ ਆਪਣੇ ਬਲਾਕ ਪ੍ਰਧਾਨਾਂ ਨੇ, ਇੱਕ ਸੌ ਸਤਾਰਾਂ ਹਲਕਾ ਇੰਚਾਰਜਾਂ ਨੇ, ਤੇਰਾਂ ਦੇ ਤੇਰਾਂ ਐਮਪੀ ਜਿੱਤੇ ਹਾਰੇ ਹੋਇਆਂ ਨੇ, ਸਾਹਮਣੇ ਲਿਖ ਕੇ ਸਾਰੀ ਫਰੰਟਲ ਆਰਗੇਨਾਈਜੇਸ਼ਨ ਨੇ ਲਿਖ ਕੇ ਦੇਤਾ ਸੀ ਵੀ ਅਸੀਂ, ਤੇ ਹਾਈ ਕਮਾਂਡ ਨੇ ਇਹ ਗੱਲ ਕਹੀ ਵੀ ਤੁਹਾਨੂੰ ਲਿਖਣ ਦੀ ਲੋੜ ਕੀ ਆ, ਅਲਾਇੰਸ ਕਰ ਕੌਣ ਰਿਹਾ? ਅਲਾਇੰਸ ਦੀ ਕਦੇ ਪੰਜਾਬ ਦਾ ਜ਼ਿਕਰ ਹੀ ਨਹੀਂ ਹੋਇਆ। ਸੀਟਾਂ ਵਾਲੀ ਗੱਲ, ਹਾਂ ਗੱਠਜੋੜ ਜਿਹੜਾ ਸੀਗਾ ਉਹ ਅੱਜ ਵੀ ਉੱਥੇ ਸਟੈਂਡ ਕਰਦਾ ਹੈ ਹਜੇ, ਪਰ ਸੀਟਾਂ ਦੇ ਬਾਰੇ ਕਦੇ ਗੱਲ ਇਲੈਕਸ਼ਨ ਲੜਨ ਦੀ ਕਦੇ ਨਹੀਂ ਹੋਈ।
It means ਕਿ ਤੁਸੀਂ ਆਹ ਗੱਲ ਕਹਿ ਰਹੇ ਹੋ ਕਿ ਪੰਜਾਬ 'ਚ ਕੋਈ ਅਲਾਇੰਸ ਨਹੀਂ ਹੈ, ਅਲਾਇੰਸ ਹੋਊਗਾ ਤਾਂ ਬਾਹਰ ਹੋਊਗਾ।
ਬਿਲਕੁਲ, ਇਹ 'ਚ ਹਜੇ ਵੀ ਜੇ ਕਿਸੇ ਨੂੰ ਕੋਈ ਵੀ ਇਸ ਦੀ ਗਲਤ ਫਹਿਮੀ ਆ ਤਾਂ ਮੈਂ ਦੁਬਾਰਾ ਇਹ ਗੱਲ ਕਹਿ ਦਿੰਦਾ ਬਈ ਹੰਡਰਡ ਪਰਸੈਂਟ ਜਿਹੜਾ ਏ ਉਹ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਬਿਲਕੁਲ ਵੀ ਆਮ ਆਦਮੀ ਪਾਰਟੀ ਨਾਲ ਕੋਈ ਅਲਾਇੰਸ ਨਹੀਂ ਹੋਏਗਾ। ਮੈਂ ਹੀ ਸਭ ਤੋਂ ਜ਼ਿਆਦਾ ਇਹ ਬੋਲਦਾ ਰਿਹਾ ਹਾਂ ਵੀ ਸਾਡਾ ਗੱਠਜੋੜ ਆ, ਸਾਡਾ ਗੱਠਜੋੜ ਆ, ਗੱਠਜੋੜ ਸਿਰਫ ਪਾਰਲੀਮੈਂਟ 'ਚ ਆ।
ਲੋਕਾਂ 'ਚ ਉਹਨਾਂ ਦੀ ਕਮੀਆਂ ਦੱਸੀ ਜਾਣਗੀਆਂ।
ਅਸੀਂ ਉਸ ਵੇਲੇ ਪਾਰਲੀਮੈਂਟ 'ਚ ਅਸੀਂ ਰੋਜ਼ ਬਜਟ ਸੈਸ਼ਨ ਆ ਰਿਹਾ ਸੀ।
ਸਰ, ਕਾਂਗਰਸ ਪੰਜਾਬ ਦੇ ਲੋਕਾਂ ਅੱਗੇ ਆਮ ਆਦਮੀ ਪਾਰਟੀ ਦੀਆਂ ਕਮੀਆਂ ਦੱਸੂਗੀਆਂ?
ਦੇਖੋ, ਸਾਡੀ ਕੋਈ ਨਿੱਜੀ ਲੜਾਈ ਤਾਂ ਕਿਸੇ ਨਾਲ ਹੈ ਨਹੀਂ ਨਾ, ਨਹੀਂ ਇੱਕ ਮਿੰਟ, ਨਾ ਅਸੀਂ ਨਿੱਜੀ ਲੜਾਈ 'ਚ ਪੈਂਦੇ ਹਾਂ, ਨਾ ਅਸੀਂ ਕਦੇ ਕਿਸੇ ਦੇ ਘਰ ਦੇ ਉੱਤੇ ਕੋਈ ਕਿੰਤੂ ਪਰੰਤੂ ਕਰਾਂਗੇ ਜਿਹੜਾ ਕਿ ਦੂਜੀਆਂ ਪਾਰਟੀਆਂ ਕਰਦੀਆਂ।
ਕਮੀਆਂ ਤਾਂ
ਅਸੀਂ ਮੁੱਦਿਆਂ ਤੇ ਕਮਾਂ ਕਰਾਂਗੇ ਗੱਲ ਵੀ ਦੱਸੋ ਭਾਈ, ਅੱਜ ਤੁਸੀਂ ਕਿਹਾ ਸੀ ਹਰ ਸਾਡੀ ਮਾਂ ਭੈਣ ਨੂੰ ਇੱਕ ਹਜ਼ਾਰ ਰੁਪਈਆ ਮਿਲੂਗਾ, ਉਹਨਾਂ ਨੂੰ ਤੁਸੀਂ ਦੇਤਾ। ਫਿਰ ਤੁਸੀਂ ਅੱਜ ਲੁਧਿਆਣੇ 'ਚ ਹੀ ਆ ਬੈਠੇ ਨੇ ਦੋ, ਮੈਂ ਛੇ ਸ਼ਹਿਰ ਦੀਆਂ ਤੇ ਬਾਕੀ ਤਿੰਨ, ਹਰ ਇੱਕ ਇੱਕ ਵਿਧਾਨ ਸਭਾ ਤੋਂ ਪੰਜ ਪੰਜ ਹਜ਼ਾਰ ਕਾਰਡ ਕੱਟਤਾ, ਸਮਾਰਟ ਕਾਰਡ ਜਿਹਨੂੰ ਨੀਲਾ ਕਾਰਡ ਕਹਿੰਦੇ ਆ, ਰਾਸ਼ਨ ਕਾਰਡ। ਜਵਾਬ ਨਹੀਂ।
ਅੱਛਾ, ਇੱਕ ਅ, ਬਿੱਟੂ ਜੀ, ਲਗਾਤਾਰ ਜਿਹੜੇ ਹੈ ਅ, ਆਪਣੇ ਰਾਜੋਆਣਾ ਨੂੰ ਲੈ ਕੇ ਐਸਜੀਪੀਸੀ ਦਾਅਵੇ ਕਰਦੀ ਰਹੀ ਹੈ ਕਿ ਆਪਾਂ ਉਹਨਾਂ ਦੇ ਕੇਸ ਲੜ ਰਹੇ ਹਾਂ, ਤੇ ਹੁਣ ਜਗਰਾਉਂ ਵੀ ਗਏ ਨੇ ਸੁਖਬੀਰ ਬਾਦਲ, ਉੱਥੇ ਕੌਂਕੇ ਜਥੇਦਾਰ ਕੌਂਕੇ ਦੇ ਘਰ ਉਹਦੇ ਪਰਿਵਾਰ ਨੂੰ ਮਿਲੇ ਨੇ, ਕਹਿੰਦੇ ਅਸੀਂ ਤੁਹਾਡੇ ਕੇਸ ਲੜਾਂਗੇ, ਤੁਹਾਨੂੰ ਇਨਸਾਫ ਦਵਾਵਾਂਗੇ।
ਦੇਖੋ ਦੇਖੋ ਕਾਨੂੰਨ ਤੋਂ ਉੱਤੇ ਕੋਈ ਚੀਜ਼ ਨਹੀਂ। ਅੱਗੇ ਬਿਲਕਿਸ ਬਾਨੂ ਦਾ ਕੇਸ ਕਹਿੰਦੇ ਸੀ ਨਾ, ਕੱਲ ਕਰ ਗਏ ਨਾ ਸਰੈਂਡਰ, ਸਾਰੇ ਆ ਗਏ ਨਾ ਜੇਲ੍ਹ ਥੱਲੇ, ਉਹ ਰਹੀ ਇਹਨਾਂ ਕੋਲ ਗੱਲ ਕਹਿਣ ਨੂੰ। ਫਿਰ ਕਮੇਟੀ ਬਣਾ ਲਈ ਸੀ, ਅੱਜ ਉਹ ਕਮੇਟੀ ਕਿੱਥੇ ਆ? ਕਹਿੰਦੇ ਜੀ ਉਹ ਤੁਸੀਂ ਹਾਈਲਾਈਟ ਉਹਨੂੰ ਕਰੋ ਵੀ, ਕਹਿੰਦੇ ਜੀ ਹੁਣ ਸਤਾਈ ਤਰੀਕ ਤੋਂ ਬਾਅਦ ਅਣਮਿੱਥਾ ਹੀ ਸਮਾਂ ਦੇ ਦਿਓ ਸਾਨੂੰ, ਅਸੀਂ ਨਹੀਂ ਕੁਛ ਕਰ ਸਕੇ। ਤੇ ਪਰ ਹੁਣ ਰਾਜੋਆਣਾ ਕਿਉਂ ਨਹੀਂ ਬਹਿੰਦਾ ਭੁੱਖ ਹੜਤਾਲ ਤੇ? ਜਿਹੜਾ ਮਾਰਦਾ ਸੀ ਵੱਡੀਆਂ ਵੱਡੀਆਂ ਧਮਕੀਆਂ, ਦਬਕੇ ਮਾਰਦਾ ਸੀ, ਹੁਣ ਬਹਿ ਜੇ ਭੁੱਖ ਹੜਤਾਲ ਤੇ, ਇਹਨਾਂ ਤੋਂ ਤਾਂ ਕੁਛ ਹੋਇਆ ਨਾ। ਤੇ ਦੂਜੇ ਪਾਸੇ ਕੌਂਕੇ ਸਾਹਿਬ, ਬਈ ਮੈਂ ਉਹਨਾਂ ਦੇ ਪਰਿਵਾਰ ਨੂੰ ਵੀ ਜਾਣਦਾ, ਮੈਂ ਉੱਥੋਂ ਇਲੈਕਸ਼ਨ ਦੋ ਵਾਰ ਲੜੀ ਆ, ਅੱਗੇ ਵੀ ਲੜਨੀ ਆ। ਕੌਂਕੇ ਸਾਹਿਬ ਨਾਲ ਕਿਸੇ ਸਰਕਾਰ ਵੇਲੇ ਹੋਇਆ ਉਹ ਬਹੁਤ ਮਾੜਾ ਹੋਇਆ, ਮੰਦਭਾਗਾ ਹੋਇਆ, ਪਰ ਐਡੀ ਵੱਡੀ ਇੱਕ ਦੁਨੀਆ ਸਾਰੀ ਦੁਨੀਆ ਉਹਨਾਂ ਦੇ ਪਰਿਵਾਰ ਨਾਲ ਖੜ ਗਈ ਸੀ। ਮੈਂ ਨਹੀਂ ਕਹਿੰਦਾ ਹੋਣਾ, ਕਿਉਂਕਿ ਸਾਰੇ ਹੀ ਚਲੇ ਗਏ ਨੇ, ਡੈਥ ਹੋ ਗਈ ਹੈ, ਚਾਹੇ ਕੋਈ ਡੀਐਸਪੀ ਸੀ, ਚਾਹੇ ਕੋਈ ਐਸਐਸਪੀ ਸੀ, ਚਾਹੇ ਡੀਜੀਪੀ ਸੀ। ਪਰ ਯਾਰ ਜਿਹੜਾ ਲੋਕ ਕਹਿੰਦੇ ਸੀ ਵੀ Akali dal ਬਾਦਲ ਦੀ ਸਰਕਾਰ ਪੰਦਰਾਂ ਸਾਲ ਰਹੀ ਆ ਤੇ ਇਹਨਾਂ ਨੇ ਇਨਸਾਫ ਨਹੀਂ ਦਿੱਤਾ, ਉਹ ਜਿਹੜੇ ਵੀ ਬੰਦੇ ਉਹ ਕਹਿ ਰਹੇ ਸੀ, ਮੈਂ ਸਮਝਦਾ ਉਹਨਾਂ ਦੇ ਮਤਲਬ ਕੀ ਮੈਂ ਸ਼ਬਦ ਯੂਜ਼ ਕਰਾਂ ਵੀ ਸੁਖਬੀਰ ਸਿੰਘ ਜਦੋਂ ਬਾਦਲ ਘਰੇ ਗਏ ਤੇ ਉਹਨਾਂ ਨੇ ਘਰੇ ਜਾ ਕੇ ਸਰੋਪਾ ਪਾਤਾ। ਚਲੋ ਉਹਨਾਂ ਦੇ ਪਰਿਵਾਰ ਦੀ ਉਹਨਾਂ ਨਾਲ ਬਹੁਤ ਮਾੜੀ ਘਟਨਾ ਹੋਈ, ਸਾਡੀ ਸਾਰੇ ਅਸੀਂ ਉਹਨਾਂ ਦੇ ਨਾਲ ਆ, ਪਰ ਜਿਹੜਾ ਮੁੱਦਾ ਸੀ ਉਹ ਬਹੁਤ ਵੱਡਾ, ਉਹ ਕਿਤੇ ਨਾ ਕਿਤੇ ਮੈਂ ਸਮਝਦਾ ਜਿਹੜੇ ਅਸਲੀ ਅਸਲੀ ਜਿਹੜੇ ਗੁਨਾਹਗਾਰ ਸੀਗੇ, ਜਿਹੜਿਆਂ ਨੇ ਉਹਨਾਂ ਨੂੰ ਮੁੜ ਕੇ ਐਸਐਸਪੀ ਲਾਇਆ, ਬੜੇ ਬੜੇ ਰੈਂਕ ਦਿੱਤੇ ਉਹਨਾਂ ਦੇ ਰੈਂਕ, ਉਹਨਾਂ ਦੇ ਘਰੇ ਜਾ ਕੇ ਤਾਂ ਉਹਨਾਂ ਨੇ ਸਰੋਪੇ ਪਾਤੇ। ਫਿਰ ਪਤਾ ਨਹੀਂ ਕੀ ਹੋਇਆ ਇਹਦੇ ਪਿੱਛੇ, ਕੀ ਸਿਆਸਤ ਹੋਈ ਆ, ਰੱਬ ਜਾਣਦਾ। ਪਰ ਹੁਣ ਇਸ ਗੱਲ ਨਾਲ ਜਿਹੜੇ ਵੀ ਉਹਨਾਂ ਦੇ ਹੱਕ 'ਚ ਲੋਕ ਖੜੇ ਸੀ, ਉਹ ਕੋਈ ਅੱਗੇ ਫੈਸਲਾ ਕਰਨਗੇ। ਪਰਿਵਾਰ ਤੋਂ ਬਗੈਰ ਉਹ ਲੜਾਈ ਲੜਨੀ ਆ ਉਹਨਾਂ ਨੇ, ਵਕੀਲਾਂ ਨੂੰ ਲੜਾਈ ਲੜਨੀ ਆ, ਕਿਉਂਕਿ ਪਰਿਵਾਰ ਕਿਸੇ ਤਰੀਕੇ ਨਾਲ ਵੀ ਜਾਂ ਪਰਿਵਾਰ ਇਹ ਚਾਹੁੰਦਾ ਹੈ ਵੀ ਜੋ ਹੋ ਗਿਆ ਹੋ ਗਿਆ, ਹੁਣ ਇਹਨੂੰ ਇਸ ਗੱਲ ਨੂੰ ਨਾ ਛੇੜਿਆ ਜਾਵੇ। ਪਰ ਪਤਾ ਨਹੀਂ ਬਾਦਲਾਂ ਨੇ ਕਿਵੇਂ ਇਹ ਮੈਨੇਜ ਕੀਤਾ, ਕਿਵੇਂ ਨਹੀਂ ਕੀਤਾ।